ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ Smana ਵਿੱਚ ਪਾਰਟੀ ਵਰਕਰਾਂ ਨਾਲ ਅਤੇ ਅਹੁਦੇਦਾਰਾਂ ਨਾਲ ਮੀਟਿੰਗ ਕੀਤੀ ਹੈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਹਰ ਥਾਂ ਹਵਾ ਹੈ। ਇਸ ਮੌਕੇ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਝੂਠੇ ਪਰਚੇ ਦਰਜ ਕਰਨ ਵਾਲਿਆਂ ਨੂੰ ਜੇਲ੍ਹਾਂ ਵਿੱਚ ਡੱਕਾਂਗੇ।
ਮੈਨੂੰ ਕੋਈ ਪਰਵਾਹ ਨਹੀਂ। ਸਮਾਣੇ ਵਾਲਿਓ, ਜੈ ਜੇ ਉਹਨੇ ਧੱਕੇ ਕੀਤੇ ਐ, ਜੈ ਜੇ ਉਹਦੀ ਸਰਕਾਰ ਨੇ ਜ਼ੁਲਮ ਕੀਤੇ ਐ, ਤੁਹਾਨੂੰ ਬਦਲਾ ਲੈਣ ਦਾ ਮੌਕਾ ਆ ਗਿਆ ਪਾਰਲੀਮੈਂਟ ਇਲੈਕਸ਼ਨ 'ਚ। ਆਹ ਸੋਚਦਾ ਪੰਚਾਇਤਾਂ ਇਲੈਕਸ਼ਨ ਵਿੱਚ ਕਾਗਜ਼ ਰੱਦ ਕਰਾ ਕੇ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ 'ਚ ਕਾਗਜ਼ ਰੱਦ ਕਰਾ ਕੇ, ਬਲਾਕ ਸੰਮਤੀ ਇਲੈਕਸ਼ਨ ਕਾਗਜ਼ ਰੱਦ ਕਰਾ ਕੇ ਮੈਂ ਆਪਣੇ ਉਮੀਦਵਾਰ ਜਿਤਾ ਦੇ, ਉਹਦਾ ਕੋਈ ਫਰਕ ਨਹੀਂ ਪੈਂਦਾ। ਅਸਲੀ ਜੰਗ ਤਾਂ ਪਾਰਲੀਮੈਂਟ ਤੇ ਅਸੈਂਬਲੀ ਦੀ ਹੁੰਦੀ ਹੈ। ਉਹ ਜੰਗ ਆ ਗਈ ਪਾਰਲੀਮੈਂਟ ਦੀ। ਜਦੋਂ ਉਹਦੀ ਘਰ ਵਾਲੀ ਇਲੈਕਸ਼ਨ ਲੜੂਗੀ, ਉਦੋਂ ਪਟਿਆਲਾ ਹਲਕੇ ਦੇ ਲੋਕ ਉਹ ਤੋਂ ਬਦਲਾ ਲੈਣਗੇ। ਮੈਂ ਅਗਲਾ ਸਭ ਦੁਖੀ ਹੈ, ਬਹੁਤ ਦੁਖੀ ਹੈ, ਬਹੁਤ ਤੰਗ ਹੈ ਇਹ ਸੰਸਾਰੀ ਰਾਜ ਦੇ। ਮੈਂ ਪੁਲਿਸ ਅਫਸਰ ਤੇ ਇੱਥੇ ਖੜੇ ਹੋਣੇ ਆ, ਮੈਂ ਦੱਸਣਾ ਚਾਹੁੰਦਾ, ਤੁਸੀਂ ਇਹਨਾਂ ਦੀਆਂ ਗੱਲਾਂ ਜਾ ਕੇ ਝੂਠੇ ਪਰਚੇ ਕਰ ਰਹੇ ਹੋ। ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਆਉਣਾ, ਦੱਸਣਾ ਚਾਹੁੰਦਾ, ਝੂਠਾ ਪਰਚਾ ਕਰਨਾ ਗੁਨਾਹ ਹੈ। ਪਰਮਾਤਮਾ ਮਿਹਰ ਕਰੇ, ਸਰਕਾਰ ਬਣਾ ਦੇ ਆਪਾਂ ਨੂੰ ਤੁਹਾਡੇ ਆਸ਼ੀਰਵਾਦ ਨਾਲ। ਜਿਨ੍ਹਾਂ ਨੇ ਝੂਠਾ ਪਰਚਾ ਕਰਿਆ, ਭਾਵੇਂ ਜੋ ਐਸਐਚਓ ਹੈ ਜਾਂ ਕੋਈ ਡੀਐਸਪੀ ਹੈ, ਭਾਵੇਂ ਸੌ ਦੋ ਸੌ ਹੈ, ਪੰਜਾਬ ਸਾਰਿਆਂ ਨੂੰ ਡਿਸਮਿਸ ਕਰਕੇ ਦਊਂਗਾ ਮੈਂ ਤੁਹਾਡਾ। ਕਿਉਂਕਿ ਝੂਠਾ ਤੁਸੀਂ ਪਰਵਾਹ ਨਾ ਕਰੋ, ਤਗੜੇ ਰਹੋ, ਢਾਈ ਸਾਲ ਫਿਰ ਦੇਖਿਓ ਕਿੱਧਰ ਭੱਜਦੇ ਹੋ, ਭੱਜਣ ਨਹੀਂ ਦਿੰਦੇ ਉਹਨਾਂ ਨੂੰ ਕਿਸੇ ਨੂੰ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਹੁਣੀ ਆਪਾਂ ਮਿਲਣੀ ਪ੍ਰੋਗਰਾਮ ਸ਼ੁਰੂ ਕਰਾਂਗੇ। ਮੈਂ ਬੇਨਤੀ ਕਰਾਂਗਾ ਇੱਕ ਇੱਕ ਕਰਕੇ।
ਪਟਿਆਲੇ ਜ਼ਿਲ੍ਹੇ ਕੇ ਦੌਰੇ ਤੇ ਹੋ, ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ?
ਬਹੁਤ ਵਧੀਆ ਮਾਹੌਲ ਹੈ, ਤੁਸੀਂ ਆਪ ਦੇਖਿਆ ਹੈ, ਇੱਕ ਤੂਫਾਨ ਵਾਂਗੂ ਵੇਵ ਚੱਲ ਰਹੀ ਹੈ ਰਾਜੇ ਦੇ ਖਿਲਾਫ।
ਬਾਦਲ ਸਾਹਿਬ, ਫਿਰੋਜ਼ਪੁਰ ਤੋਂ ਕਿਸ ਨੂੰ ਲੜਾਇਆ ਜਾ ਰਿਹਾ ਹੈ?
ਹਾਲੇ ਸਾਰਾ ਪਾਰਟੀ ਦਾ ਫੈਸਲਾ ਪਾਰਟੀ ਦੀ ਕੋਰ ਕਮੇਟੀ ਕਰੂਗੀ। Thank you.
Patiala seat ਤੋਂ ਕਿਹਨੂੰ ਦੇ ਰਹੇ ਹੋ ਸਰ?
ਮੈਂ ਹੀ ਆ ਰਿਹਾ, ਹੋਰ ਕੀ ਹੈ।